ਸੱਜਣੋ, ਨੱਕ ਕੰਨ ਗਲੇ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ
ਕਿ ਪੈਸੇ ਦੇ ਦੁੱਖੋਂ ਸਾਡਾ ਮਰੀਜ਼ ਨਹੀਂ ਖਰਾਬ ਹੋਣਾ ਚਾਹੀਦਾ ਹੈਗਾ। ਪੈਸਾ ਤਾਂ ਅਸੀਂ ਕਮਾ ਲਾਂਗੇ, ਮਗਰ ਜੇ ਉਹ ਮਰੀਜ਼ ਰੁੱਲ ਕੇ ਫਿਰ ਕਿਤੇ ਕਿਤੇ ਹਸਪਤਾਲ 'ਚ ਗਿਆ ਤੇ ਫਿਰ ਬਰਨਾਲੇ ਸਾਨੂੰ ਹਸਪਤਾਲ ਖੋਲ੍ਹਣ ਦਾ ਫਾਇਦਾ ਕੀ ਹੋਇਆ?
ਜੀ, ਘੱਟ ਰੇਟ ਤੇ ਸਹੀ ਇਲਾਜ ਮਿਲੂ ਜੀ?
ਹਾਂਜੀ ਜੀ, ਹਾਂਜੀ, ਤੁਸੀਂ ਅ, ਆ ਕੇ ਦੇਖੋ ਤਾਂ ਸਹੀ।
ਜੀ।
ਅ, ਸਭ ਕੁਝ ਇੱਥੇ ਉਹ ਇੱਕਦਮ ਜਨਰਲ ਰੇਟ ਤੇ ਹੋ ਰਿਹਾ ਹੈ। ਮਤਲਬ ਮੈਨੂੰ ਤਾਂ ਕਈ ਵਾਰ ਲੱਗਦਾ ਕਿ ਫ੍ਰੀ ਵਾਲਾ ਕੰਮ ਹੀ ਹੋ ਰਿਹਾ ਹੈਗਾ ਵਾ।
ਪ੍ਰੋਬਲਮ ਆ ਤਾਂ ਬੀਐਮਸੀ ਹਸਪਤਾਲ 'ਚ ਇੱਕ ਐਸੇ ਡਾਕਟਰ ਨੇ ਜਿਹੜੇ ਸਸਤੇ ਰੇਟ 'ਚ ਤੁਹਾਡਾ ਸਾਰਾ ਇਲਾਜ ਕਰਨਗੇ। ਨੱਕ ਦੀ ਹੱਡੀ ਵੱਧਦੀ ਆ, ਰੇਸਾ ਵੱਧਦਾ, ਗਲਾ ਖਰਾਬ ਹੁੰਦਾ, ਆਜੋ ਅੰਦਰ ਲੈ ਕੇ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ।
ਸਤਿ ਸ਼੍ਰੀ ਅਕਾਲ ਜੀ।
ਤੇ ਡਾਕਟਰ ਸਾਹਿਬ, ਮੈਂ ਵੀਡੀਓ 'ਚ ਬਾਹਰ ਦੱਸਿਆ ਜੀ ਵੀ ਕੰਨ, ਨੱਕ ਤੇ ਗਲੇ ਦਾ, ਹਨਾ ਜੀ?
ਹਾਂਜੀ।
ਇਹ ਤਿੰਨਾਂ ਬਿਮਾਰੀਆਂ ਦੇ ਇਲਾਜ ਤੁਹਾਡੇ ਕੋਲ ਜੀ?
ਹਾਂਜੀ, ਸਾਡੇ ਹਸਪਤਾਲ 'ਚ ਇਸ ਵੇਲੇ ਕੰਨ, ਨੱਕ, ਗਲੇ ਦਾ ਬੈਸਟ ਤੋਂ ਬੈਸਟ ਇਲਾਜ ਸਹੀ ਵਾਜਬ ਦਾਮਾਂ ਤੇ ਹੋ ਰਿਹਾ ਹੈਗਾ।
ਠੀਕ ਹੈ ਜੀ।
ਅਸੀਂ ਜਿੱਦਣ ਤੋਂ ਸ਼ੁਰੂ ਕੀਤਾ, I think ਸਭ ਤੋਂ ਪਹਿਲੀ ਸਰਜਰੀ ਅਸੀਂ ਇੱਥੇ ਨੱਕ ਦੀ ਹੀ ਕੀਤੀ ਸੀ ਤੇ ਅੱਜ ਦੇਖ ਲਓ, ਅਸੀਂ ਮੇਰੇ ਨਾਲ ਪੰਜਾਹ ਸੱਠ ਸਰਜਰੀਆਂ ਕਰ ਚੁੱਕੇ ਹੋਏ ਹਾਂ।
ਜੀ।
ਜਬਾੜਾ ਟੁੱਟ ਜਾਣਾ, ਇੱਥੇ ਹੱਡੀ ਟੁੱਟੀ ਹੋਵੇ, ਫੇਸ ਦੇ ਕੋਈ ਵੀ ਫ੍ਰੈਕਚਰ ਹੋਵੇ, ਟਰਾਮਾ ਕੋਈ ਵੀ ਹੋਵੇ, ਨੱਕ ਦੀ ਹੱਡੀ ਟਰਾਮਾ ਟੁੱਟੀ ਹੋਵੇ, ਸਭ ਦਾ ਇੱਥੇ ਇਲਾਜ ਹੋ ਰਿਹਾ ਹੈਗਾ ਜੀ।
ਜੀ।
ਖਾਸ ਕਰਕੇ ਇੱਥੇ ਐਲਰਜੀ ਦਾ ਸਪੈਸ਼ਲ ਅਸੀਂ ਤਰੀਕੇ ਨਾਲ ਪੇਸ਼ੈਂਟ ਦੀ ਪੂਰੀ ਜਾਂਚ ਕਰਕੇ ਉਹਨੂੰ ਪੂਰਾ ਸਮਝਾਈਦਾ ਪਹਿਲੋਂ ਕਿ ਬਿਮਾਰੀ ਕੀ ਹੈਗੀ ਆ, ਕਿਉਂਕਿ ਗੋਲੀ ਦਾ ਤਾਂ ਸਾਰੇ ਦੇ ਦੇਣਗੇ, ਮਗਰ ਜਦ ਤੱਕ ਉਹਨੂੰ ਸਮਝ ਨਹੀਂ ਆਏਗੀ ਤਾਂ ਕੋਈ ਇਲਾਜ ਨਹੀਂ ਹੋ ਪਾਏਗਾ। ਅਸੀਂ ਤਸੱਲੀ ਬਖਸ਼ ਮਰੀਜ਼ ਨੂੰ ਸਮਝਾ ਕੇ ਬਿਮਾਰੀ ਕੀ ਹੈ, ਫਿਰ ਉਹਦਾ ਇਲਾਜ ਕਰਦੇ, ਤਾਂ ਕਿ ਉਹਨੂੰ ਪਤਾ ਲੱਗੇ ਕਿ ਮੈਂ ਦਵਾਈ ਖਾਣੀ ਤਾਂ ਮੈਂ ਕਿਉਂ ਖਾ ਰਿਹਾ। ਇਸ ਵੇਲੇ ਅਸੀਂ ਜਿੰਨੇ ਆਪਰੇਸ਼ਨ ਕੀਤੇ, ਸੌ ਪਰਸੈਂਟ ਰਿਜ਼ਲਟ ਆ ਰਿਹਾ ਹੈਗਾ।
ਇੱਕ ਪਿੰਡਾਂ 'ਚ ਬਿਮਾਰੀ ਹੈ ਡਾਕਟਰ ਸਾਹਿਬ, ਮੰਨ ਲਓ ਮੇਨ ਵੀ ਸਵੇਰੇ ਉੱਠਦੇ ਆ ਜ਼ੁਕਾਮ ਲੱਗ ਗਿਆ, ਰੇਸ਼ਾ ਹੁੰਦਾ ਹੈ ਹਨਾ, ਉਹ ਜਦੋਂ ਮੰਨ ਲਓ ਕਿਤੇ ਬਾਹਰ ਜਾਂਦੇ ਨੇ, ਸਿੱਧਾ ਸਿੱਧਾ ਆਪਰੇਸ਼ਨ ਹੋ ਜਾਂਦਾ ਜੀ। ਕੀ ਇਹ ਮੈਂ ਕਹਿ ਸਕਦਾ ਵੀ ਮਰੀਜ਼ਾਂ ਨੂੰ ਉਰੇ ਸਹੀ ਗਾਈਡੈਂਸ ਮਿਲੂਗੀ?
ਦੇਖੋ, ਆਪਰੇਸ਼ਨ ਤਾਂ ਇੱਕ ਬਾਅਦ ਦੀ ਗੱਲ ਹੈਗੀ ਆ। ਪਹਿਲਾਂ ਤਾਂ ਅਸੀਂ ਮਰੀਜ਼ ਨੂੰ ਉਹਦੀ ਬਿਮਾਰੀ ਬਾਰੇ ਸਮਝਾਵਾਂਗੇ, ਦੱਸਾਂਗੇ ਕਿ ਪ੍ਰੋਬਲਮ ਹੈ ਕੀ। ਜਿੱਥੇ ਉਹਨੂੰ ਲੋੜ ਹੋਏਗੀ, ਉਸੇ ਤਰ੍ਹਾਂ ਉਹਨੂੰ ਗਾਈਡ ਕੀਤਾ ਜਾਵੇਗਾ। ਜ਼ਰੂਰੀ ਨਹੀਂ ਕਿ ਹਰ ਬਿਮਾਰੀ ਦਾ ਇਲਾਜ ਆਪਰੇਸ਼ਨ ਹੀ ਹੈਗਾ। ਸਾਡਾ ਇੱਕ ਮੋਟੋ ਇੱਥੇ ਆ ਕਿ ਜਿਹੜਾ ਸਾਡੇ ਕੋਲ ਆਵੇ, ਉਹ ਸਹੀ ਹੋ ਕੇ ਜਾਵੇ, ਰਾਜੀ ਹੋ ਕੇ ਜਾਵੇ।
ਜੀ।
ਠੀਕ ਹੈ ਜੀ, ਉਹੀ ਸਾਡੀ ਕਮਾਈ ਹੈ ਇੱਥੇ।
ਤੇ ਨੱਕ ਦੀ ਹੱਡੀ ਵੱਧਦੀ ਹੈ ਮੇਨ, ਉਹਦਾ ਪੱਕਾ ਹੱਲ ਆਪਰੇਸ਼ਨ ਹੈ ਕਿ ਉਹ ਤੋਂ ਬਿਨਾਂ ਵੀ ਜੀ ਬਸ?
ਨਹੀਂ, ਦੇਖੋ, ਜਿਹੜੀ ਨੱਕ ਦੀ ਹੱਡੀ ਵੱਧ ਗਈ ਆ ਆਲਰੇਡੀ, ਅਗਰ ਨੱਕ ਦੇ ਕਰਕੇ ਨੱਕ ਬੰਦ ਹੋ ਰਿਹਾ, ਸਾਹ ਲੈਣ 'ਚ ਦਿੱਕਤ ਹੈਗੀ ਆ, ਉਸ ਕੇਸ 'ਚ ਮੈਂ ਤੁਹਾਨੂੰ ਇਹੀ ਕਹਾਂਗਾ ਕਿ ਉੱਥੇ ਨੱਕ ਦੀ ਹੱਡੀ ਦਾ ਆਪਰੇਸ਼ਨ ਕਰਾਇਆ ਹੀ ਫਾਇਦਾ ਹੈ। ਉੱਥੇ ਦਵਾਈ ਦਾ ਕੋਈ ਰੋਲ ਨਹੀਂ ਹੈਗਾ, ਕਿਉਂਕਿ ਹੱਡੀ ਜਿਹੜੀ ਚੀਜ਼ ਵੱਧ ਗਈ, ਉਹ ਵੱਧ ਗਈ ਹੈ।
ਜੀ।
ਹੱਡੀ ਦਵਾਈ ਨਾਲ ਵਾਪਸ ਨਹੀਂ ਜਾਏਗੀ ਤੇ ਉਹਦੇ ਵਿੱਚ ਵੀ ਕੋਈ ਬਹੁਤ ਵੱਡਾ ਡਰਨ ਵਾਲਾ ਕੰਮ ਨਹੀਂ ਹੈਗਾ। ਇੱਕ ਬੜਾ ਛੋਟਾ ਜਿਹਾ ਪ੍ਰੋਸੀਜਰ ਹੈਗਾ, ਹਾਰਡਲੀ ਤੀਹ ਚਾਲੀ ਮਿੰਟ ਲੱਗਦੇ ਆ ਜੀ।
ਜੀ।
ਤੇ ਉਹਦੇ ਵਿੱਚ ਮ- ਮਰੀਜ਼ ਦੇ ਨੱਕ ਦਾ ਅਸੀਂ ਆਪਰੇਸ਼ਨ ਕਰਦੇ ਹਾਂ, ਦੋ ਦਿਨ ਪੱਟੀ ਰੱਖਦੇ ਹਾਂ, ਦੋ ਦਿਨ ਬਾਅਦ ਚੋਂ ਪੱਟੀ ਕਰਦੇ ਹਾਂ, ਮਰੀਜ਼ ਅਗਲੇ ਦਿਨ ਤੋਂ ਹੀ ਕਹਿੰਦਾ, ਲੈ ਮੇਰਾ ਨੱਕ ਖੁੱਲ ਗਿਆ ਹੈ ਪੂਰਾ। ਮਤਲਬ ਤੁਹਾਨੂੰ ਮਰੀਜ਼ ਨਾਲ ਤੁਸੀਂ ਗੱਲ ਕਰਕੇ ਖੁਦ ਦੇਖੋਗੇ ਕਿੰਨਾ ਫਾਇਦਾ ਹੁੰਦਾ ਹੈ। ਇਸੇ ਤਰ੍ਹਾਂ ਇੱਕ ਸਾਡੇ ਕੋਲ ਬਾਬਾ ਜੀ ਇੱਕ ਆਏ ਸੀ, ਉਹਨਾਂ ਨੂੰ ਬਹੁਤ ਚਿਰ ਤੋਂ ਘੁੰਮ ਰਿਹਾ ਸੀ ਕਿ ਉਹਨਾਂ ਦੇ ਕੰਨ ਦਾ ਦਰਦ ਨਹੀਂ ਜਾ ਰਿਹਾ ਸੀ।
ਜੀ।
ਪਿੰਡਾਂ 'ਚ ਦਵਾਈ ਲੈਂਦੇ ਰਹੇ, ਸਟੀਰੋਇਡ ਦਿੰਦੇ ਰਹੇ, ਉਹਨਾਂ ਦੇ ਕੰਨ ਦੀ ਹੱਡੀ ਅੰਦਰੋਂ ਹੀ ਨੂੰ ਰੇਸ਼ਾ ਲੱਗ ਗਿਆ।
ਜਵਾਬ ਦੇ ਦਿੱਤਾ ਉਹਨਾਂ ਨੇ ਕਿ ਜੀ ਇਹਦਾ ਨਹੀਂ, ਉਹ ਦਰਦ ਜਾਵੇ ਨਾ। ਅਸੀਂ ਉਹਨਾਂ ਨੂੰ ਉੱਥੇ ਪੂਰੇ ਤਸੱਲੀ ਨਾਲ ਇਲਾਜ ਕੀਤਾ, ਦਵਾਈ ਦਿੱਤੀ। ਫਿਰ ਉਹ ਮਰੀਜ਼ ਨੂੰ ਇਹ ਵੀ ਸਲਾਹ ਦਿੱਤੀ ਕਿ ਭਾਈ, ਸਾਡੇ ਤੇ ਤੁਸੀਂ ਇੱਕ ਵਾਰੀ ਜਾ ਕੇ ਨਾ ਕਿਤੇ ਹੋਰ ਵੀ ਦਿਖਾ ਕੇ ਕਰ ਲਓ। ਘਰ ਦੇ ਕਹਿ ਹੀ ਦਿੰਦੇ ਕਿ ਨਹੀਂ ਜਾਓ, ਆਪਾਂ ਹੋਰ ਦਿਖਾਈ। ਉਹ ਜਿੱਥੇ ਗਏ, ਉਹਨਾਂ ਨੇ ਇਹੀ ਕਿਹਾ ਕਿ ਜੋ ਤੁਹਾਡਾ ਇਲਾਜ ਡਾਕਟਰ ਸਾਹਿਬ ਨੇ ਕਰਤਾ ਹੈ ਨਾ ਜੀ, ਇਸ ਤੋਂ ਬੈਸਟ ਅਸੀਂ ਵੀ ਨਹੀਂ ਕਰ ਸਕਦੇ ਹੈਗੇ। ਉਹ ਮਰੀਜ਼ ਅੱਜ ਵੀ ਆ ਕੇ ਸਾਨੂੰ ਆ ਕੇ ਹੱਥ ਜੋੜ ਕੇ ਕਹਿੰਦਾ, ਡਾਕਟਰ ਸਾਹਿਬ, ਮੈਂ ਇੱਥੇ ਤੁਹਾਨੂੰ ਮਿਲਣ ਆਇਆ, ਧੰਨਵਾਦ ਕਰਨ ਆਇਆ। ਤੇ ਦੇਖੋ ਜੀ, ਅਸੀਂ ਤਾਂ ਆਪਣਾ ਕੰਮ ਸਹੀ ਤਰੀਕੇ ਨਾਲ, ਇਮਾਨਦਾਰੀ ਨਾਲ ਕਰੀ ਜਾ ਰਹੇ ਹਾਂ। ਨਹੀਂ ਨਹੀਂ ਦੇਖੋ, ਸਾਡਾ ਇੱਥੇ ਸਿਰਫ ਵੇਖਣ ਦੀ ਫੀਸ ਡੇਢ ਸੌ ਰੁਪਏ ਮੇਰੇ ਖਿਆਲ ਨਾਲ ਡੇਢ ਸੌ ਰੁਪਏ ਬਹੁਤ ਵਾਜਿਬ ਹੈਗਾ ਹੈ।
ਜੀ। ਜੀ।
ਮਤਲਬ ਇੱਕ ਤਾਂ ਆਪਾਂ ਜਦੋਂ ਅੱਜ ਅੱਜ ਇੱਕ ਪੀਜ਼ਾ ਵੀ ਖਾਣ ਜਾਈਏ, ਉਹਦਾ ਵੀ ਉਹ ਤੋਂ ਜ਼ਿਆਦਾ ਰੇਟ ਹੈਗਾ ਜੀ। ਤੇ ਡੇਢ ਸੌ ਰੁਪਏ ਕੋਈ ਸਪੈਸ਼ਲਿਸਟ ਤੋਂ ਮਿਲਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਤੇ ਬਾਕੀ ਇੱਥੇ ਆਪਰੇਸ਼ਨ ਦਾ ਜੋ ਜੋ ਰੇਟ ਹੈ, ਉਹ ਬਹੁਤ ਜਾਇਜ਼ ਹੈਗਾ ਜੀ, ਕਿ ਪੈਸੇ ਤੋਂ ਦੁੱਖੋਂ ਸਾਡਾ ਮਰੀਜ਼ ਨਹੀਂ ਖਰਾਬ ਹੋਣਾ ਚਾਹੀਦਾ ਹੈਗਾ। ਪੈਸਾ ਤਾਂ ਅਸੀਂ ਕਮਾ ਲਾਂਗੇ, ਮਗਰ ਜੇ ਉਹ ਮਰੀਜ਼ ਰੁਲ ਕੇ ਫਿਰ ਕਿਤੇ ਕਿਤੇ ਹਸਪਤਾਲ 'ਚ ਗਿਆ ਤੇ ਫਿਰ ਬਰਨਾਲੇ ਸਾਨੂੰ ਹਸਪਤਾਲ ਖੋਲ੍ਹਣ ਦਾ ਫਾਇਦਾ ਕੀ ਹੋਇਆ?
ਜੀ।
ਅਸੀਂ ਤਾਂ ਇਸ ਲਈ ਹਸਪਤਾਲ ਖੋਲ੍ਹਿਆ।
ਜੀ।
ਤੇ ਜੇ ਅਸੀਂ ਉਹ ਪੂਰਾ ਨਾ ਕਰ ਪਾ ਰਹੇ, ਫਿਰ ਫਾਇਦਾ ਨਹੀਂ। ਨਹੀਂ ਕਿ ਸਾਡੇ ਹਸਪਤਾਲ 'ਚ ਬਹੁਤ ਵਾਜਿਬ ਰੇਟ ਤੇ ਆਪਰੇਸ਼ਨ ਹੋ ਰਿਹਾ ਹੈ। ਤੁਸੀਂ ਬਾਹਰ ਵੀ ਰੇਟ ਪਤਾ ਕਰਕੇ ਸਾਡੇ ਹਸਪਤਾਲ 'ਚ ਆ ਕੇ ਦੇਖ ਸਕਦੇ ਹੋ, ਫੈਸਿਲਿਟੀ ਦੇਖ ਸਕਦੇ ਹੋ ਜੀ। ਅਸੀਂ ਜੋ ਕਵਾਂਗੇ, ਉਹ ਕਰਾਂਗੇ।
ਜੀ।
ਇਹ ਨਹੀਂ ਕਿ ਤੁਹਾਨੂੰ ਕਰਕੇ ਤੇ ਅੰਦਰ ਕੁਛ ਨਾ ਕਰੀਏ ਤੇ ਲੈ ਆਈਏ, ਉਹ ਨਹੀਂ ਸਾਡੇ ਹੁੰਦਾ।
ਉਹ ਵੀ ਸੱਜਣ, ਤੁਹਾਨੂੰ ਕੋਈ ਵੀ ਨੱਕ ਕੰਨ ਗਲੇ ਦੀ ਪ੍ਰੋਬਲਮ ਆ ਤਾਂ ਆਪਣੇ ਏਰੀਏ 'ਚ ਬਰਨਾਲੇ ਬੀਐਮਸੀ ਹਸਪੀਟਲ 'ਚ ਇਹ ਡਾਕਟਰ ਸਾਹਿਬ ਮਿਲਣਗੇ, ਜੋ ਕਿ ਸਾਰਾ ਇਲਾਜ ਕਰਨਗੇ। ਡਾਕਟਰ ਸਾਹਿਬ, ਤੁਹਾਡਾ ਐਕਸਪੀਰੀਅੰਸ ਮੰਨ ਲਓ ਕਿੰਨੇ ਟਾਈਮ ਦਾ ਜੀ ਇਹ ਚੀਜ਼?
ਮੈਨੂੰ ਜੀ ਆਲਮੋਸਟ ਬਾਰਾਂ ਤੋਂ ਪੰਦਰਾਂ ਸਾਲ ਹੋ ਗਏ ਆ।
ਜੀ।
ਮੈਂ ਸਟਾਰਟਿੰਗ ਕੀਤੀ ਸੀ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ।
ਜੀ।
ਉਸ ਟਾਈਮ ਤੇ ਮੈਂ ਅੰਮ੍ਰਿਤਸਰ 'ਚ ਅਮਨਦੀਪ ਹਸਪਤਾਲ 'ਚ ਕੰਮ ਕਰਦਾ ਰਿਹਾ ਸੀ।
ਜੀ।
ਤੇ ਉਸ ਤੋਂ ਬਾਅਦ ਵਿੱਚ ਫਿਰ ਕੋਵਿਡ ਆ ਗਿਆ।
ਜੀ।
ਫਿਰ ਮੈਂ ਉਸ ਤੋਂ ਬਾਅਦ ਜਲੰਧਰ ਸ਼ਿਫਟ ਹੋ ਗਿਆ। ਜਲੰਧਰ ਦੇ ਵਿੱਚ ਹੀ ਮੈਂ ਟੈਗੋਰ ਹਸਪੀਟਲ, ਜਲੰਧਰ ਦਾ ਬਹੁਤ ਵੱਡਾ ਮੰਨਾ ਨਾਮ ਹੈਗਾ ਜੀ।
ਜੀ।
ਤੇ ਉੱਥੇ ਕੰਮ ਕਰਦਾ ਰਿਹਾ, ਉੱਥੇ ਵੀ ਚਾਰ ਤਿੰਨ ਚਾਰ ਸਾਲ ਕੰਮ ਕੀਤੇ। ਤੇ ਫਿਰ ਸਾਡੀ ਮੁਲਾਕਾਤ ਡਾਕਟਰ ਸਾਹਿਬ ਨਾਲ ਹੋ ਗਈ, ਇਹ ਸਾਨੂੰ ਉੱਥੋਂ ਲੈ ਕੇ ਆਏ ਤੇ ਹੁਣ ਤੁਹਾਡੀ ਸੇਵਾ 'ਚ ਇੱਥੇ ਇੱਥੇ ਬੈਠੇ ਹੋਏ ਆ।
ਇੱਥੇ ਕਿੰਨਾ ਸਮਾਂ ਹੋ ਗਿਆ ਜੀ?
ਸਾਨੂੰ ਆਲਮੋਸਟ ਜਦੋਂ ਦਾ ਸ਼ੁਰੂ ਹੋਇਆ ਸੱਤ ਅੱਠ ਮਹੀਨੇ ਹੋ ਗਏ ਜੀ।
ਜੀ। ਬੀਐਮਸੀ ਹਸਪੀਟਲ ਆ ਇਹ ਡੀ ਮਾਰਟ ਕੋਲੇ ਪੈਂਦਾ, ਬਰਨਾਲਾ ਬਰਨਾਲਾ ਮਾਨਸਾ ਰੋਡ ਦੇ ਉੱਪਰ। ਉੱਥੇ ਤੁਸੀਂ ਪਹੁੰਚ ਸਕਦੇ ਹੋ ਤੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ। ਤੇ ਡਾਕਟਰ ਸਾਹਿਬ, ਹੋਰ ਕੀ ਕਹਿਣਾ ਚਾਹੁੰਦੇ ਮੰਨ ਲਓ ਕੋਈ ਆਡੀਅੰਸ ਨੂੰ?
ਮੈਂ ਤੇ ਇਹ ਕਹਾਂਗਾ ਜੀ, ਇੱਕ ਵਾਰ ਤੁਸੀਂ ਜ਼ਰੂਰ ਆਓ ਆਪਣੀ ਪ੍ਰੋਬਲਮ ਸਾਡੇ ਨਾਲ ਡਿਸਕਸ ਕਰੋ।
ਜੀ।
ਸਾਡੇ ਕੋਲ ਜੋ ਵੀ ਹੋ ਪਾਏਗਾ, ਅਸੀਂ ਤੁਹਾਨੂੰ ਉਹਦੇ ਬਾਰੇ ਵੱਧ ਤੋਂ ਵੱਧ, ਅੱਛੀ ਤੋਂ ਅੱਛੀ, ਬੈਸਟ ਤੋਂ ਬੈਸਟ ਜੋ ਵੀ ਟ੍ਰੀਟਮੈਂਟ ਪਲਾਨ ਹੋਏਗਾ, ਜਿਸ ਤਰ੍ਹਾਂ ਵੀ ਹੋਏਗਾ, ਤੁਹਾਨੂੰ ਅਸੀਂ ਉਹ ਗਾਈਡ ਕਰਾਂਗੇ।
ਘੱਟ ਰੇਟ ਤੇ ਸਹੀ ਇਲਾਜ ਮਿਲੂ ਜੀ?
ਹਾਂਜੀ ਜੀ, ਹਾਂਜੀ, ਤੁਸੀਂ ਅ, ਆ ਕੇ ਦੇਖੋ ਤਾਂ ਸਹੀ।
ਜੀ।
ਅ, ਸਭ ਕੁਝ ਇੱਥੇ ਉਹ ਇੱਕਦਮ ਜਨਰਲ ਰੇਟ ਤੇ ਹੋ ਰਿਹਾ ਹੈ। ਮਤਲਬ ਮੈਨੂੰ ਤਾਂ ਕਈ ਵਾਰ ਲੱਗਦਾ ਕਿ ਫ੍ਰੀ ਵਾਲਾ ਕੰਮ ਹੀ ਹੋ ਰਿਹਾ ਹੈਗਾ ਵਾ, ਕਿਉਂਕਿ ਜਿਸ ਤਰ੍ਹਾਂ ਨਾਲ ਮੈਂ ਪਹਿਲਾਂ ਵੀ ਕੰਮ ਕਰਕੇ ਆਇਆ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ, ਤੇ ਉਸ ਹਿਸਾਬ ਨਾਲ ਤੇ ਇਸ ਹਸਪਤਾਲ ਦੇ ਵਿੱਚ ਦੇਖੋ ਜੀ, ਬਹੁਤ ਹੀ ਜੈਨੂਅਨ ਤੇ ਜਾਇਜ਼ ਰੇਟ ਆ।
ਜੀ।
ਇਹ ਜਾਇਜ਼ ਰੇਟ ਹੈ। ਇਹ ਇਹ- ਇਹਦੇ ਚ ਇਹਦੇ ਵਿੱਚ ਅ, ਮੇਰੇ ਖਿਆਲ ਨਾਲ ਹਸਪਤਾਲ ਨੂੰ ਉਨੀ ਕਮਾਈ ਨਹੀਂ ਹੋ ਰਹੀ ਜਿੰਨੀ ਲਾਗਤ ਹੋ ਰਹੀ ਹੈ ਇਸ ਵੇਲੇ।
ਜੀ।
ਠੀਕ ਆ, ਮਗਰ ਇਹ ਆ ਕਿ ਜਦੋਂ ਮਰੀਜ਼ ਹੱਸਦਾ ਜਾਂਦਾ ਹੈ ਨਾ ਜੀ, ਤੇ ਉੱਥੇ ਸਾਡਾ ਪੂਰਾ ਹੋ ਜਾਂਦਾ ਸਾਡਾ, ਸਾਨੂੰ ਲੱਗਦਾ ਕਿ ਤੁਸੀਂ ਜੋ ਕਰ ਰਹੇ ਹੋ ਠੀਕ ਕਰ ਰਹੇ ਆ, ਤੇ ਸ਼ਾਇਦ ਇਹੀ ਸਾਡਾ ਕੰਮ ਅੱਗੇ ਜਾ ਕੇ ਸਾਨੂੰ ਲੋਕਾਂ ਨੂੰ ਹੋਰ ਦਿਖੇਗਾ ਤੇ ਅਸੀਂ ਨੂੰ ਸਾਨੂੰ ਹੋਰ ਸੇਵਾ ਦਾ ਮੌਕਾ ਮਿਲੇਗਾ।
ਜੀ ਜੀ, ਵੀਡੀਓ ਸ਼ੇਅਰ ਕਰਕੇ ਸੱਜਣੋ ਆਪਣੇ ਹਰੇਕ ਭੈਣ ਭਾਈ ਤੱਕ ਪਹੁੰਚਾ ਦਿਓ। ਬਰਨਾਲੇ ਦੇ ਵਿੱਚ ਬੀਐਮਸੀ ਹਸਪੀਟਲ ਆ, ਜਿੱਥੇ ਈਐਨਟੀ ਦਾ ਪੱਕਾ ਇਲਾਜ ਆ ਸਸਤੇ ਰੇਟ ਤੇ। ਸ਼ੁਕਰੀਆ ਡਾਕਟਰ ਸਾਹਿਬ।
Thank you ਜੀ।